ਸਿਮਰ ਹੱਸਦੀ ਹੋਈ ਕਹਿੰਦੀ ਆ ਕਿ ਉਸਦਾ ਦਿਲ ਚੰਗਾ ਲੱਗਿਆ ਮੈਨੂੰ, ਉਸਦੀ ਸੋਚ, ਉਸਦਾ ਵਰਤਾਓ, ਮੈਨੂੰ ਤਾਂ ਨਿੰਦਣਯੋਗ ਲੱਭਿਆ ਹੀ ਨਹੀਂ ਕੁਝ। ਪਰ ਭੈਣੇ ਕੀ ਪਤਾ ਕਿਹੋ ਜਿਹਾ ਖੂਨ ਆ। ਅੰਬੀ ਪੁੱਤ ਚੰਗੇ ਖਾਣ ਦਾ ਤਾਂ ਕਹਿਨੀ ਆ ਕਿ ਨਹੀਂ, ਮੈਨੂੰ ਇੱਕ ਪਰਿਵਾਰ ਸਾਂਭਣ ਵਾਲੀ ਦੀ ਲੋੜ ਆ ਤੇ ਇਹਨੂੰ ਇੱਕ ਪਰਿਵਾਰ ਦੀ। ਮੈਨੂੰ ਇੱਕ ਮੇਰੇ ਪਰਿਵਾਰ ਨੂੰ ਜੋੜ ਕੇ ਰੱਖਣ ਵਾਲੀ ਕੁੜੀ ਜਮਾਂ ਇਹਦੇ ਵਰਗੀ ਹੀ ਆਪਣੀ ਨੂੰਹ ਚਾਹੀਦੀ ਆ। ਮੀਰ ਕਿਸੇ ਮੁੰਡੇ ਨੂੰ ਕਹਿ ਰਹੀ ਹੁੰਦੀ ਆ ਕਿ ਦੇਖੋ ਜੀ, ਏਦਾਂ ਨਾ ਕਰੋ, ਮੈਨੂੰ ਪਤਾ ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਹੋ। ਉਹ ਮੁੰਡਾ ਥੋੜੀ ਦੇਰ ਮੀਰ ਨੂੰ ਦੇਖਦਾ ਰਹਿੰਦਾ, ਫਿਰ ਮੀਰ ਜਦ ਦੇਖਦੀ ਆ ਉਹ ਮੁੰਡਾ ਉਸ ਨੂੰ ਦੇਖਦੇ ਹੋਏ ਹੋਸ਼ ਖੋ ਬੈਠਾ। ਉਹ ਚੈੱਕ ਕਰਨ ਲਈ ਉਸ ਨੂੰ ਉਹ ਕਹਿੰਦੀ ਆ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਤਾਂ ਉਹ ਮੁੰਡਾ ਉਵੇਂ ਹੀ ਮੀਰ ਦੇ ਚਿਹਰੇ ਨੂੰ ਨਿਹਾਰਦੇ ਹੋਏ ਕਹਿੰਦਾ ਕਿ ਹਾਂਜੀ ਦੱਸੋ। ਮੀਰ ਇਹ ਕਹਿੰਦੇ ਹੋਏ ਆਪਣਾ ਹੱਥ ਮੁੰਡੇ ਦੀ ਗਿੱਚੀ ਵਿੱਚ ਪਾਉਂਦੀ ਹੈ ਕਿ ਮੈਂ ਕਹਿ ਰਹੀ ਸੀ ਕਿ ਮੈਂ ਨਾ, ਮੁੰਡਾ ਕਹਿੰਦਾ ਬੋਲੋ ਨਾ। ਮੀਰ ਚਾਬੀ ਗਿੱਚੀ ਵਿੱਚ ਕੱਢ ਕੇ ਕਹਿੰਦੀ ਆ ਕਿ ਮੈਂ ਕਹਿ ਰਹੀ ਸੀ ਜੁੱਤੀ ਤਾਂ ਅਸੀਂ ਚੋਰੀ ਕਰਕੇ ਰਹਾਂਗੇ। ਇਹ ਕਹਿ ਕੇ ਉਹ ਕੁੜੀਆਂ ਨੂੰ ਆਵਾਜ਼ ਦਿੰਦੀ ਆ ਕਿ ਆਜੋ, ਜੁੱਤੀ ਮਿਲ ਗਈ। ਇੱਕ ਮੁੰਡਾ ਉਸ ਮੁੰਡੇ ਕੋਲ ਆ ਕੇ ਕਹਿੰਦਾ ਕਿ ਬਸ ਗੁਰਿੰਦਰ ਓਏ, ਇੱਕ ਜੁੱਤੀ ਨਹੀਂ ਲੁਕਾ ਸਕਿਆ ਤੂੰ। ਤੇ ਇਹ ਮਨ ਵਿੱਚ ਕਹਿੰਦਾ ਕੋਈ ਨਾ ਮੀਰ ਉਰਫ ਮਨਜਿੰਦਰ, ਤੈਨੂੰ ਮੈਂ ਆਪੇ ਦੇਖ ਲੂੰ। ਰਾਜਪ੍ਰੀਤ ਤੇ ਸਵਰਜੀਤ ਦਾ ਵਿਆਹ ਤੇ ਰਹਿੰਦੀਆਂ ਰਸਮਾਂ ਚੰਗੇ ਤਰੀਕੇ ਨਾਲ ਹੋ ਜਾਂਦੀਆਂ ਨੇ। ਸਾਲੀਆਂ ਨੂੰ ਉਹਨਾਂ ਦਾ ਬਣਦਾ ਨੇਕ ਵੀ ਮਿਲ ਜਾਂਦਾ। ਆਖਿਰ ਸਵਰ ਦੀ ਵਿਦਾਈ ਹੁੰਦੀ ਆ ਤੇ ਉਸ ਨੂੰ ਆਪਣੇ ਸਹੁਰਿਆਂ ਦੇ ਘਰ ਵਿਦਾ ਕਰ ਦਿੱਤਾ ਜਾਂਦਾ। ਮੀਰ ਨੂੰ ਲੱਗਦਾ ਕਿ ਉਸਨੇ ਵਿਆਹ ਸੁੱਖੀ ਸ਼ਾਂਤੀ ਨਾਲ ਕਰਵਾ ਦਿੱਤਾ, ਪਰ ਉਸਨੇ ਗੁਰਿੰਦਰ ਦੀ ਦੁਸ਼ਮਣੀ ਮੁੱਲ ਲੈ ਲਈ ਸੀ, ਜਿਸ ਤੋਂ ਆਪ ਵੀ ਉਹ ਬੇਖਬਰ ਸੀ। ਇੱਕ ਦੋ ਦਿਨ ਬੀਤ ਜਾਂਦੇ ਆ। ਧੰਨੋ ਮੀਰ ਦਾ ਮੂਡ ਚੰਗਾ ਦੇਖ ਕੇ ਉਸ ਨਾਲ ਗੱਲ ਵੀ ਕਰ ਲੈਂਦੀ ਆ, ਪਰ ਉਹ ਨਾ ਕਰ ਦਿੰਦੀ ਆ। ਉਹ ਕਹਿ ਦਿੰਦੀ ਆ ਕਿ ਪਤਾ ਕਿ ਵੱਲ ਆ ਮੀਰ ਕਿਸੇ ਤੇ ਭਰੋਸਾ ਨਹੀਂ ਕਰਦੀ ਜਲਦੀ। ਮੀਰ ਨੂੰ ਗਿਨੀ, ਬਿਕਰਮ, ਸਵਰਜੀਤ, ਰਾਜਪ੍ਰੀਤ, ਧੰਨੋ ਤੇ ਗਿਨੀ ਦੀ ਫੈਮਿਲੀ ਸਭ ਮਿਲ ਕੇ ਸਮਝਾਉਂਦੇ ਆ ਕਿ ਉਹ ਹਾਂ ਕਰ ਦਿੰਦੀ ਆ, ਕਿਉਂਕਿ ਉਹ ਸਾਰੇ ਵਿਆਹ ਨੂੰ ਲੈ ਕੇ ਮੀਰ ਦਾ ਜੀਣਾ ਦੁਸ਼ਵਾਰ ਕਰ ਦਿੰਦੇ ਆ। ਤੇ ਅੱਕ ਕੇ ਮੀਰ ਹਾਂ ਕਰ ਦਿੰਦੀ ਆ ਤੇ ਕਹਿੰਦੀ ਆ ਪਾ ਦਿਓ ਵਿਆਹ ਸਿਆਪਾ ਵੀ ਮੇਰੀ ਜ਼ਿੰਦਗੀ ਵਿੱਚ, ਪਰ ਕੁਝ ਸ਼ਰਤਾਂ ਰੱਖ ਕੇ। ਅੱਜ ਅੰਬੀ ਜਦ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ ਟਿਫਨ ਭੇਜ ਦੇਵੇ ਸ਼ਰਮਾ ਦੇ ਹੱਥ, ਤਾਂ ਉਸਦੀ ਮਾਂ ਰੋ ਦਿੰਦੀ ਆ। ਅੰਬੀ ਉਸ ਕੋਲ ਆ ਕੇ ਕਹਿੰਦਾ ਕੀ ਹੋਇਆ ਮਾਂ, ਕਿਉਂ ਰੋ ਰਹੀ ਆ ਤੂੰ? ਮੇਰੇ ਤੋਂ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦੇ। ਸਿਮਰ ਕਹਿੰਦੀ ਆ ਕਿ ਪੁੱਤ ਮੈਨੂੰ ਫਿਕਰ ਰਹਿੰਦੀ ਆ ਤੇਰੀ ਤੂੰ। ਅੰਬੀ ਵਿੱਚ ਟੋਕਦਾ ਹੋਇਆ ਕਹਿੰਦਾ ਕਿ ਮਾਂ ਮੈਂ ਲੇਟ ਹੋ ਰਿਹਾ, ਤਾਂ ਸਿਮਰਨਜੀਤ ਕਹਿੰਦੀ ਆ ਤੈਨੂੰ ਮੇਰੀ ਸਹੁੰ ਲੱਗੇ ਜੇ ਇਸ ਵਾਰ ਨਾ ਕੀਤੀ, ਮੈਂ ਕੁੜੀ ਲੱਭ ਲਈ ਆ। ਅੰਬੀ ਇਹ ਸੁਣ ਕੇ ਅੱਖਾਂ ਬੰਦ ਕਰ ਲੈਂਦਾ ਤਾਂ ਸਿਮਰ ਕਹਿੰਦੀ ਆ ਕਿ ਪੁੱਤ ਕੱਲ ਮੈਂ ਗੁਰਮੇਲ, ਕਿਰਨ, ਦੀਪਾ, ਅੰਮ੍ਰਿਤ ਨੂੰ ਕੌਣ ਕਰੂ ਰਿਸ਼ਤਾ, ਕਿ ਇਹਨਾਂ ਦਾ ਬੜਾ ਹੀ ਸੜਾ ਅਜੇ।
ਅੰਬੀ ਇਹ ਸੁਣ ਕੇ ਕਹਿੰਦਾ ਕਿ ਠੀਕ ਆ, ਜੇ ਕੁੜੀ ਲੱਭ ਲਈ ਆ ਤਾਂ ਫਿਰ ਮੈਂ ਕੀ ਕਰ ਸਕਦਾ, ਆਪਣੀ ਮਾਂ ਦੀ ਜ਼ੁਬਾਨ ਨੂੰ ਝੂਠੇ ਥੋੜੀ ਪਾ ਸਕਦਾ। ਸਾਈਡ ਤੋਂ ਉਸਦੇ ਸਾਰੇ ਭੈਣ ਭਰਾ ਵਲੇ ਸਾਵਾਂ ਕਰਨ ਲੱਗ ਜਾਂਦੇ ਆ ਤੇ ਉਹ ਕਹਿੰਦਾ, ਪਰ ਇਹ ਵਿਆਹ ਸਿਰਫ ਦੋ ਪਰਿਵਾਰਾਂ ਦੇ ਵਿੱਚ ਹੋਊ, ਕੋਈ ਧਾਮ ਝਾਮ ਨਹੀਂ ਹੋਵੇਗਾ। ਜੇ ਮੇਰੀ ਇਹ ਸ਼ਰਤ ਮਨਜ਼ੂਰ ਆ ਤਾਂ ਉਹ ਸਭ ਖੁਸ਼ ਹੋ ਜਾਂਦੇ ਆ ਤੇ ਸ਼ਰਤ ਮੰਨ ਲੈਂਦੇ ਆ। ਉਹ ਵੀ ਜਾਣਦੇ ਸੀ ਕਿ ਜੇ ਜ਼ਿਆਦਾ ਸਵਾਲ ਕੀਤੇ ਤਾਂ ਅੰਬੀ ਆਪਣਾ ਫੈਸਲਾ ਬਦਲ ਨਾ ਲਵੇ। ਅੰਬੀ ਡਾਕਟਰ ਦੀ ਗੱਲ ਯਾਦ ਕਰਦਾ ਕਿ ਡਾਕਟਰ ਨੇ ਕਿਹਾ ਸੀ ਜਿੰਨਾ ਹੋ ਸਕੇ ਉਸ ਦੀ ਮਾਂ ਨੂੰ ਖੁਸ਼ ਰੱਖਿਆ ਜਾਵੇ ਤਾਂ ਜਿਹੜੀ ਉਹ ਠੀਕ ਹੋ ਜਾਣ, ਤੇ ਇਹ ਵੀ ਇੱਕ ਵਜ੍ਹਾ ਸੀ ਅੰਬੀ ਦੇ ਵਿਆਹ ਦੀ ਹਾਂ ਕਰਨ ਲਈ। ਅੰਬੀ ਸੋਚਾਂ ਚੋਂ ਨਿਕਲ ਕੇ ਕਹਿੰਦਾ ਕਿ ਤੁਸੀਂ ਖੁਸ਼, ਮੈਂ ਵੀ ਖੁਸ਼। ਇਹ ਕਹਿ ਕੇ ਉਹ ਆਫਿਸ ਆ ਜਾਂਦਾ। ਅਗਲੇ ਦਿਨ ਅੰਬੀ ਦੀ ਮਾਂ ਮੀਰ ਨੂੰ ਮਿਲਣ ਲਈ ਆਉਂਦੀ ਆ ਤੇ ਮੀਰ ਕਹਿੰਦੀ ਆ ਕਿ ਮੈਨੂੰ ਤੁਹਾਡੇ ਨਾਲ ਗੱਲ ਕਰਨੀ ਆ। ਮੀਰ ਨੇ ਮਾਂ ਕਿੰਨਾ ਹੀ ਸਮਾਂ ਇੱਕ ਕਮਰੇ ਵਿੱਚ ਗੱਲਾਂ ਕਰਦੇ ਆ ਤੇ ਆਖਰੀ ਮੀਰ ਕਹਿੰਦੀ ਆ ਕਿ ਮੇਰੇ ਅਤੀਤ ਬਾਰੇ ਜਾਣ ਕੇ ਵੀ ਜੇਕਰ ਤੁਸੀਂ ਮੈਨੂੰ ਅਪਣਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਆ। ਮੈਂ ਆਪਣੀ ਸਾਰੀ ਜ਼ਿੰਦਗੀ ਤੁਹਾਡੇ ਸਾਹਮਣੇ ਰੱਖ ਦਿੱਤੀ ਆ। ਮੈਂ ਤੁਹਾਨੂੰ ਇਸ ਕਰਕੇ ਦੱਸਿਆ ਕਿ ਸ਼ਾਇਦ ਜਿਹੜਾ ਕੁਝ ਤੁਸੀਂ ਸਮਝ ਰਹੇ ਹੋ ਉਹ ਮੈਂ ਨਹੀਂ ਆ। ਮਾਂ ਕਹਿੰਦੀ ਆ ਕਿ ਨਹੀਂ, ਤੂੰ ਉਹੀ ਆ ਜਿਹੜੀ ਮੀਰ ਨੂੰ ਮੈਂ ਪਸੰਦ ਕੀਤਾ, ਤੇ ਹਾਂ ਨਾਲੇ ਮੈਂ ਤੇਰੇ ਅਤੀਤ ਤੋਂ ਕੁਝ ਨਹੀਂ ਲੈਣਾ, ਬਸ ਮੇਰਾ ਵੀ ਥੋੜਾ ਜਿਹਾ ਮਤਲਬ ਆ ਤੇਰੇ ਤੋਂ। ਮੀਰ ਮਾਂ ਵੱਲ ਦੇਖਣ ਲੱਗ ਜਾਂਦੀ ਆ ਤੇ ਮਾਂ ਕਹਿੰਦੀ ਆ ਕਿ ਤੂੰ ਮੈਨੂੰ ਹਰ ਹਾਲਤ 'ਚ ਮਨਜ਼ੂਰ ਆ, ਬਸ ਇੱਕ ਵਾਅਦਾ ਕਰ ਕਿ ਮੇਰੇ ਪਰਿਵਾਰ ਨੂੰ ਕਦੇ ਵਿਛੜਨ ਨਹੀਂ ਦੇਵੇਂਗੀ, ਉਹਨਾਂ ਨੂੰ ਇੱਕ ਮੁੱਠੀ ਵਾਂਗ ਬੰਨ੍ਹ ਕੇ ਰੱਖੇਂਗੀ। ਮੇਰੇ ਕੋਲ ਇਹ ਜ਼ਿਆਦਾ ਵਕਤ ਨਹੀਂ ਹੈਗਾ। ਮੀਰੀ ਕਹਿੰਦੀ ਆ ਕਿ ਮਾਂ ਏਦਾਂ ਨਹੀਂ ਬੋਲੀਦਾ ਹੁੰਦਾ। ਮੀਰ ਨੂੰ ਅੱਜ ਮਾਂ ਦੇ ਗਲ ਲੱਗ ਸਕੂਨ ਮਿਲ ਰਿਹਾ ਹੁੰਦਾ। ਸਿਮਰ ਨੇ ਉਸ ਨੂੰ ਮਾਂ ਕਹਿਣ ਵਾਲੀ ਵੀ ਕਿਹਾ ਹੁੰਦਾ। ਫਿਰ ਬਾਹਰ ਜਾ ਕੇ ਸਭ ਨੂੰ ਦੱਸਦੇ ਆ ਕਿ ਵਿਆਹ ਪੱਕਾ ਕਰੋ, ਦੋਨੋਂ ਰਾਜ਼ੀ ਆ। ਉਹ ਸਾਰੇ ਬਹੁਤ ਖੁਸ਼ ਹੋ ਜਾਂਦੇ ਆ ਤੇ ਸਬਰ ਅਤੇ ਰਾਜਪ੍ਰੀਤ ਬਹੁਤ ਵੱਡੀ ਫਿਕਰ ਦੂਰ ਹੋ ਜਾਂਦੀ ਆ। ਰਾਜਪ੍ਰੀਤ ਮੀਰ ਕੋਲ ਆ ਕੇ ਕਹਿੰਦਾ ਕਿ ਧੰਨਵਾਦ ਤੁਹਾਡਾ, ਹਨੀਮੂਨ ਬਿਨਾਂ ਕਿਸੇ ਫਿਕਰ ਟੈਨਸ਼ਨ ਤੋਂ ਮਨਾਵਾਂਗਾ। ਮੀਰ ਬਸ ਹੱਸ ਦਿੰਦੀ ਆ। ਉਹ ਆਪਣਿਆਂ ਨੂੰ ਖੁਸ਼ ਦੇਖ ਕੇ ਖੁਸ਼ ਹੁੰਦੀ ਆ। ਮਾਂ ਅੰਬੀ ਨੂੰ ਮਨਾ ਲੈਂਦੀ ਆ ਵਿਆਹ ਲਈ। ਉਹ ਸ਼ਰਤ ਰੱਖਦਾ ਕਿ ਉਸ ਦਾ ਵਿਆਹ ਬਿਲਕੁਲ ਸਿੰਪਲ ਹੋਵੇਗਾ, ਕੋਈ ਦਿਖਾਵਾ ਨਹੀਂ, ਬਸ ਕੋਰਟ ਮੈਰਿਜ ਹੋਵੇਗੀ। ਮਾਂ ਉਹਨੇ ਦੇ ਘਰ ਗੱਲ ਕਰਦੇ ਸਮੇਂ ਇਹ ਗੱਲ ਕਰਨਾ ਤਾਂ ਭੁੱਲ ਹੀ ਗਈ ਸੀ। ਮੀਰ ਨੇ ਵੀ ਇਹੀ ਸ਼ਰਤ ਰੱਖੀ ਆ ਕਿ ਨਾ ਤਾਂ ਕੋਈ ਬਾਹਰਲਾ ਇਨਸਾਨ ਆਵੇਗਾ ਤੇ ਨਾ ਹੀ ਜ਼ਿਆਦਾ ਧੂਮ ਧਮਾਕਾ ਹੋਵੇਗਾ, ਬਸ ਦੋ ਪਰਿਵਾਰ ਹੋਣਗੇ, ਇੱਕ ਗਿਨੀ ਦਾ ਤੇ ਦੂਜਾ ਮਾਂ ਦਾ ਪਰਿਵਾਰ ਬਸ। ਗਿਨੀ ਉਸ ਨੂੰ ਛੇੜਦੀ ਹੋਈ ਕਹਿੰਦੀ ਆ ਕਿ ਹੁਣ ਤੋਂ ਹੀ ਮਾਂ। ਮੀਰ ਕਹਿੰਦੀ ਆ ਕਿ ਮਾਂ ਮਾਂ ਹੀ ਹੁੰਦੀ ਆ, ਆਪਣੀ ਕਿਸੇ ਦੇ ਨਹੀਂ ਹੁੰਦੀ ਆ। ਤੇ ਫਿਰ ਕਹਿੰਦੀ ਆ ਕਿ ਮੇਰਾ ਧਿਆਨ ਨਾ ਭਟਕਾ, ਸ਼ਰਤ ਮਨਜ਼ੂਰ ਕਿ ਨਹੀਂ ਇਹ ਦੱਸ। ਗਿੰਨੀ ਦਾ ਮਾਂ ਪਿਓ ਉਸ ਨਾਲ ਵਾਅਦਾ ਕਰਦਾ ਕਿ ਇਹਦਾ ਹੀ ਹੋਵੇਗਾ। ਅੰਬੀ ਦੀ ਮਾਂ ਗਿੰਨੀ ਦੀ ਮਾਂ ਨੂੰ ਫੋਨ ਕਰਕੇ ਦੱਸਦੀ ਆ ਕਿ ਭੈਣ ਕਿ ਸਮਝ ਨਹੀਂ ਆਉਂਦਾ ਕਿਵੇਂ ਕਿਹਾ, ਪਰ ਅੰਬੀ ਚਾਹੁੰਦਾ ਕਿ ਵਿਆਹ ਬਾਹਲਾ ਧੂਮ-ਧਾਮ ਨਾਲ ਨਹੀਂ ਹੋਣਾ ਚਾਹੀਦਾ, ਬਸ ਕੋਰਟ ਮੈਰਿਜ। ਤੇ ਗਿੰਨੀ ਦੀ ਮਾਂ ਕਹਿੰਦੀ ਆ ਕਿ ਭੈਣ ਤੁਸੀਂ ਫਿਕਰ ਨਾ ਕਰੋ, ਮੀਰ ਵੀ ਇਹੀ ਚਾਹੁੰਦੀ ਆ ਕਿ ਵਿਆਹ ਸਿੰਪਲ ਜਿਹਾ ਹੋਵੇ।
ਉਹ ਦੋਨੇ ਸ਼ੁਕਰ ਕਰਦੇ ਆ ਕਿ ਫਿਰ ਕੱਲ੍ਹ ਹੀ ਵਿਆਹ ਕਰ ਲੈਂਦੇ ਆ। ਅੰਬੀ ਦੀ ਮਾਂ ਕਹਿੰਦੀ ਆ ਕਿ ਜਦੋਂ ਦੇਣ ਲੈਣ ਵੀ ਨਹੀਂ ਕਰਨਾ ਤੇ ਸੱਦਣਾ ਵੀ ਨਹੀਂ ਕਿਸੇ ਨੂੰ, ਮੇਰੇ ਬੱਚੇ ਵੀ ਆਏ ਹੋਏ ਨੇ। ਤਾਂ ਧੰਨੂ ਕਹਿੰਦੀ ਆ, ਹਾਂਜੀ ਭੈਣ, ਪੁੱਛ ਕੇ ਦੱਸਦੀ ਆ। ਫਿਰ ਉਹ ਘਰੇ ਗੱਲ ਕਰਦੀ ਆ ਤਾਂ ਸਾਰੇ ਇਕੱਠੇ ਹੈਰਾਨ ਹੋ ਕੇ ਕਹਿੰਦੇ ਆ ਕਿ ਕੱਲ੍ਹ ਕੱਲ੍ਹ ਨਹੀਂ। ਸਬਰ ਕਹਿੰਦੀ ਆ, ਨਹੀਂ, ਇੱਕ ਦੋ ਦਿਨ ਰੱਖੋ, ਕੱਲ੍ਹ ਸ਼ੁੱਕਰਵਾਰ ਆ, ਫਿਰ ਸ਼ਨੀਵਾਰ, ਐਤਵਾਰ, ਤੁਸੀਂ ਇੱਦਾਂ ਕਰੋ ਸਤਾਈ ਅਗਸਤ ਨੂੰ ਰੱਖ ਲਓ, ਉਹ ਠੀਕ ਆ। ਧੰਨੂ ਕਹਿੰਦੀ ਆ, ਮੈਂ ਦੱਸ ਦਿੰਦੀ ਆ ਫੋਨ ਕਰਕੇ। ਉਹ ਦੱਸ ਦਿੰਦੀ ਆ। ਰਾਜਪ੍ਰੀਤ ਕਹਿੰਦਾ, ਯਾਰ ਇੰਨਾ ਜਲਦੀ, ਹੁਣ ਤਾਂ ਆਪਣੀ ਮੀਰ ਵੀ ਘਰ ਪਰਿਵਾਰ ਵਾਲੀ ਹੋ ਜਾਊ। ਸਬਰ ਕਹਿੰਦੀ ਆ, ਹੋਰ ਤਾਂ ਨਹੀਂ, ਇਸ ਦੇ ਸਿਰ ਤੇ ਵੀ ਕਬੀਲਦਾਰੀ ਪੈ ਜਾਊ। ਮੈਂ ਤਾਂ ਬਹੁਤ ਖੁਸ਼ ਹਾਂ ਇਸ ਨੂੰ ਦੁਲਹਨ ਬਣੀ ਦੇਖਣ ਲਈ। ਮੀਰ ਇਹ ਸਭ ਸੁਣ ਕੇ ਉਸਦਾ ਆਪਣੇ ਪਰਿਵਾਰ ਦੀ ਯਾਦ ਆ ਜਾਂਦੀ ਆ ਤੇ ਉਹ ਅੰਦਰ ਚਲੀ ਜਾਂਦੀ ਆ ਤਾਂ ਕਿ ਉਸਦੀ ਅੱਖਾਂ ਵਿੱਚ ਆਏ ਅੱਥਰੂ ਕੋਈ ਦੇਖ ਨਾ ਸਕੇ। ਸਬਰ ਕਹਿੰਦੀ ਆ, ਰਾਜ ਆਪਾਂ ਵਿਆਹ ਦੇ ਨਾਲ ਨਾਲ ਆਪਣੀ ਵੀ ਸ਼ਾਪਿੰਗ ਕਰ ਲਵਾਂਗੇ, ਫਿਰ ਤੀਹ ਨੂੰ ਆਪਣੀ ਵੀ ਫਲਾਈਟ ਆ। ਉਹ ਕਹਿੰਦਾ, ਠੀਕ ਆ ਜੀ, ਜਿਵੇਂ ਤੁਹਾਡਾ ਚੰਗਾ ਲੱਗੇ ਵਾਈਫ। ਸਾਰੀਆਂ ਤਿਆਰੀਆਂ ਕਰਨ ਤੋਂ ਬਾਅਦ ਅੱਜ ਦੇ ਦਿਨ ਸਤਾਈ ਅਗਸਤ ਨੂੰ ਉਹਨਾਂ ਦੀ ਕੋਰਟ ਮੈਰਿਜ ਕਰਵਾ ਦਿੱਤੀ ਜਾਂਦੀ ਆ। ਮੀਰ ਮਨ ਵਿੱਚ ਕਹਿੰਦੀ ਆ ਕਿ ਹੇ ਮੇਰੇ ਵਾਹਿਗੁਰੂ, ਮੇਰੇ ਲਈ ਇਹ ਵਿਆਹ ਵਿਆਹ ਨਹੀਂ ਹੈਗਾ, ਇਸ ਲਈ ਲਾਵਾਂ ਲਈ ਕਿ ਤੇਰੀ ਲਿਖੀ ਬਾਣੀ ਦਾ ਅਪਮਾਨ ਨਹੀਂ ਕਰਨਾ ਚਾਹੁੰਦੀ, ਮੈਨੂੰ ਮਾਫ ਕਰ ਦੇਵੀਂ। ਪਤਾ ਨਹੀਂ ਰਿਸ਼ਤਾ ਨਿਭਾ ਪਾਵਾਂਗੀ ਜਾਂ ਨਹੀਂ, ਪਰ ਕੋਸ਼ਿਸ਼ ਕਰਾਂਗੀ। ਗਿੰਨੀ ਦੀਆਂ ਅੱਖਾਂ ਭਰ ਆਉਂਦੀਆਂ ਨੇ ਤਾਂ ਉਹ ਮੀਰ ਕੋਲ ਜਾ ਕੇ ਕਹਿੰਦੀ ਆ ਕਿ ਆਪਣਾ ਖਿਆਲ ਰੱਖੀ, ਤੇ ਮੀਰ ਕਹਿੰਦੀ ਆ, ਤੂੰ ਵੀ। ਫਿਰ ਉਹ ਗਿੰਨੀ ਦੀ ਮੰਮੀ ਡੈਡੀ ਨੂੰ ਬਾਏ ਬੋਲਦੀ ਆ ਤੇ ਇੱਕ ਇੱਕ ਕਰਕੇ ਸਭ ਉਸ ਤੋਂ ਆਪਣਾ ਖਿਆਲ ਰੱਖਣ ਲਈ ਕਹਿੰਦੇ ਆ। ਗਿੰਨੀ ਦੀ ਮੰਮੀ ਨੂੰ ਮੀਰ ਜ਼ਿਆਦਾ ਪਸੰਦ ਨਹੀਂ ਸੀ, ਪਰ ਘਰ ਆਉਣ ਜਾਣ ਕਰਕੇ ਉਸ ਨੂੰ ਉਸ ਨਾਲ ਥੋੜ੍ਹਾ ਬਹੁਤ ਲਗਾਵ ਤਾਂ ਹੋ ਹੀ ਗਿਆ ਸੀ। ਅੰਬੀ ਦੇ ਘਰੋਂ ਸਿਰਫ ਸਿਮਰ ਤੇ ਅਮਨਿੰਦਰ ਆਏ ਹੁੰਦੇ ਆ, ਕਿਉਂਕਿ ਇਸ ਦੇ ਭੈਣ ਭਰਾ ਘਰੇ ਤਿਆਰੀਆਂ ਕਰ ਰਹੇ ਹੁੰਦੇ ਆ ਸਵਾਗਤ ਦੀਆਂ। ਤੇ ਆਖਰੀ ਸਭ ਕਾਨੂੰਨੀ ਕਾਰਵਾਈਆਂ ਤੋਂ ਬਾਅਦ ਮੀਰ ਅੰਬੀ ਨਾਲ ਘਰ ਲਈ ਤੁਰ ਪੈਂਦੀ ਆ ਤੇ ਜਾਂ ਕਹਿ ਲਓ ਉਸ ਦੀ ਵਿਦਾਈ ਕਰ ਦਿੱਤੀ ਜਾਂਦੀ ਆ। ਪਰ ਮੀਰ ਦੀਆਂ ਅੱਖਾਂ ਵਿੱਚ ਅੱਥਰੂ ਨਹੀਂ ਹੁੰਦੇ, ਬਸ ਉਦਾਸੀ ਹੁੰਦੀ ਆ ਚਿਹਰੇ ਤੇ। ਅੰਬੀ ਆਉਂਦੇ ਹੋਏ ਕਾਰ ਵਿੱਚ ਬੈਠਾ ਸੋਚ ਰਿਹਾ ਹੁੰਦਾ ਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਪਿੱਛੇ ਨਹੀਂ ਹਟਦਾ ਕਦੇ, ਤੇ ਮੇਰੀ ਜ਼ਿੰਮੇਵਾਰੀ ਆ, ਮੈਂ ਇਸ ਦਾ ਖਿਆਲ ਰੱਖੂੰਗਾ। ਅੱਗੇ ਮਾਂ ਤੇ ਡਰਾਈਵਰ ਹੁੰਦੇ ਆ ਤੇ ਪਿੱਛੇ ਮੀਰ ਤੇ ਅੰਬੀ ਬੈਠੇ ਹੁੰਦੇ ਆ, ਜਿਹੜੇ ਵਿਆਹ ਆਪਣੇ ਲਈ ਨਹੀਂ ਹੁੰਦਾ, ਪਰ ਵਜ੍ਹਾ ਦੋਨਾਂ ਦੀ ਇੱਕ ਹੁੰਦੀ ਆ, ਉਹ ਸੀ ਸਿਮਰਨਜੀਤ ਮਾਂ। ਮੀਰ ਨੇ ਹਾਂ ਇਸ ਲਈ ਕੀਤੀ ਕਿ ਉਸਨੇ ਮੁੰਡੇ ਨਾਲ ਮਿਲ ਕੇ ਨਾ ਕਰ ਦੇਵੇਗੀ, ਪਰ ਮਾਂ ਦੀ ਗੱਲ ਸੁਣ ਕੇ ਉਹ ਨਾ ਨਹੀਂ ਕਰ ਸਕਦੀ ਤੇ ਮਾਂ ਨੇ ਉਸ ਨੂੰ ਇੱਕ ਬਹੁਤ ਵੱਡੀ ਚੀਜ਼ ਦਿੱਤੀ ਸੀ, ਉਹ ਸੀ ਇੱਕ ਪਰਿਵਾਰ, ਜਿਸ ਦੇ ਪਿਆਰ ਨੂੰ ਮੀਰ ਪਤਾ ਨਹੀਂ ਕਿੰਨੇ ਸਾਲਾਂ ਤੋਂ ਤਰਸ ਰਹੀ ਸੀ। ਹਾਂ, ਉਸ ਦਾ ਸਵਾਰਥ ਸੀ ਕਿ ਉਸ ਨੂੰ ਵੀ ਇੱਕ ਪਰਿਵਾਰ ਮਿਲ ਜਾਵੇਗਾ। ਮੀਰ ਦਾ ਫੋਨ ਰਿੰਗ ਕਰਦਾ ਤੇ ਉਹ ਦੇਖਦੀ ਆ ਕਿ ਮੈਸੇਜ ਆ ਜਿਸ ਤੇ ਉਸਨੇ ਜਾਨ ਸੇਵ ਕੀਤਾ ਹੋਇਆ।
ਜਾਨ ਨਾਮ ਤੇ ਧਿਆਨ ਅੰਬੀ ਦਾ ਵੀ ਜਾਂਦਾ ਤੇ ਉਹ ਸੋਚਦਾ ਕਿ ਹੁਣ ਤਾਂ ਛੱਡ ਦੇ ਆਪਣੇ ਪੁਰਾਣੇ ਆਸ਼ਿਕ। ਅੰਬੀ ਇਹ ਆਪਣੇ ਮਨ ਵਿੱਚ ਕਹਿ ਕੇ ਕੁਝ ਸੋਚਣ ਲੱਗ ਜਾਂਦਾ ਤੇ ਜਾਨ ਸੇਵ ਕੀਤੀ ਨਾਮ ਤੇ ਫੋਟੋਆਂ ਭੇਜੀਆਂ ਹੁੰਦੀਆਂ ਨੇ। ਮੀਰ ਉਹ ਫੋਟੋਆਂ ਕਿਸੇ ਨੂੰ ਸੈਂਡ ਕਰਦੀ ਆ ਕਿ ਹੁਣ ਜਦੋਂ ਤੱਕ ਮੈਂ ਕਿਹਾ ਕੋਈ ਫੋਨ ਨਾ ਮੈਸੇਜ ਕਰੀ, ਅੱਗੋਂ ਜਵਾਬ ਆਉਂਦਾ ਕਿ ਠੀਕ ਆ। ਤੇ ਮੀਰ ਕਹਿੰਦੀ ਆ, ਤੂੰ ਸਿਰਫ ਇੱਥੇ ਮਾਂ ਕਰਕੇ ਆ, ਇਸ ਘਰ ਨੂੰ ਜੋੜਨ ਲਈ ਮਾਂ ਤੇ ਮੈਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਵਾਂਗੀ, ਪਤਨੀ ਧਰਮ ਨੂੰ ਛੱਡ ਕੇ। ਅੰਬੀ ਯਾਦ ਕਰਦਾ ਕਿ ਇੱਕ ਕੁੜੀ ਨੂੰ ਉਸਨੇ ਵੇਖਿਆ ਸੀ ਸਬਰ ਦੇ ਵਿਆਹ ਵਿੱਚ, ਜਿਹੜੀ ਇੱਕ ਮੁੰਡੇ ਨਾਲ ਫਲਟਰ ਕੇ ਰਹਿ ਰਹੀ ਸੀ। ਉਸਨੂੰ ਗੱਲਬਾਤ ਤਾਂ ਨਹੀਂ ਸੁਣ ਰਹੀ ਸੀ, ਪਰ ਉਸਨੇ ਉਸਨੂੰ ਕੁਝ ਕਹਿ ਰਹੀ ਸੀ ਤਾਂ ਅੰਬੀ ਉਸਦਾ ਅੰਦਾਜ਼ਾ ਲਾ ਰਿਹਾ ਸੀ ਤੇ ਕਹਿੰਦਾ ਕਿ ਇੱਕ ਹੋਰ ਜਾਲ ਵਿੱਚ ਫਸ ਗਿਆ ਇੰਨਾ ਸੋਹਣਿਆਂ ਹੀਰਾਂ ਦੇ। ਇਹ ਅੰਬੀ ਨੇ ਮੀਰ ਨੂੰ ਕਿ ਗੁਰਵਿੰਦਰ ਨਾਲ ਦੇਖਿਆ ਸੀ, ਜਦੋਂ ਉਸਨੇ ਚਾਬੀ ਲੈਣ ਲਈ ਉਸ ਨਾਲ ਦੋ ਮਿੰਟ ਪਿਆਰ ਨਾਲ ਗੱਲ ਕੀਤੀ ਸੀ। ਪਰ ਅੰਬੀ ਨੂੰ ਅੱਧੀ ਅਧੂਰੀ ਗੱਲ ਪਤਾ ਸੀ। ਅੰਬੀ ਦੀਆਂ ਨਜ਼ਰਾਂ ਵਿੱਚ ਮੀਰ ਇੱਕ ਚੰਗੀ ਕੁੜੀ ਨਹੀਂ ਹੁੰਦੀ ਆ। ਉਹ ਦੋਨੋਂ ਸੋਚ ਰਹੇ ਹੁੰਦੇ ਆ ਕਿ ਘਰ ਆ ਜਾਂਦਾ। ਘਰ ਸਭ ਵੇਟ ਕਰ ਰਹੇ ਹੁੰਦੇ ਆ। ਅੰਮ੍ਰਿਤਪਾਲ, ਕਿਰਨਦੀਪ, ਗੁਰਦੀਪ, ਗੁਰਮੇਲ, ਮਨਜੀਤ, ਉਹ ਸਾਰੇ ਆਪਣੀ ਭਾਬੀ ਜੀ ਦਾ welcome ਕਰਦੇ ਆ। ਉਹਨਾਂ ਦਾ ਪਿਆਰ ਦੇਖ ਮੀਰ ਦੀਆਂ ਅੱਖਾਂ ਭਰ ਆਉਂਦੀਆਂ ਨੇ। ਜਿਸ ਮੀਰ ਨੇ ਵਿਦਾਈ ਸਮੇਂ ਇੱਕ ਹੰਝੂ ਨਹੀਂ ਵਹਾਇਆ ਸੀ, ਉਸਦੇ ਹੰਝੂ ਹੁਣ ਰੁਕਣ ਦਾ ਨਾਮ ਨਹੀਂ ਲੈ ਰਹੇ ਹੁੰਦੇ ਆ। ਅਖੀਰ ਉਹ ਚਿਹਰੇ ਤੇ ਮੁਸਕਾਨ ਤੇ ਅੱਖਾਂ ਵਿੱਚ ਨਮੀ ਰੱਖ ਕੇ ਸ਼ਾਮ ਦੇ ਖਾਣੇ ਤੱਕ ਰਸਮਾਂ ਕਰਦੇ ਰਹਿੰਦੇ ਆ। ਫਿਰ ਗੁਰਦੀਪ ਭਾਬੀ ਨੂੰ ਇੱਕ ਸਾਈਡ ਲਈ ਜਾ ਕੇ ਕਹਿੰਦੀ ਆ ਕਿ ਆਜੋ ਭਾਬੀ ਜੀ, ਵੀਰ ਬਾਹਰ ਗਿਆ ਹੋਇਆ, ਜਿਵੇਂ ਹੀ ਆਉਂਦਾ ਮੈਂ ਭੇਜਦੀ ਆ, ਤੁਸੀਂ ਚੈੱਕ ਕਰ ਲਓ। ਮੀਰ ਕੁਝ ਨਹੀਂ ਕਹਿੰਦੀ ਤੇ ਬਸ ਹੱਸ ਦਿੰਦੀ ਆ। ਕਮਰੇ ਵਿੱਚ ਜਾ ਕੇ ਕਹਿੰਦੀ ਆ ਕਿ ਲਈ ਮੀਰ ਸ਼ੇਰਨੀ, ਹੁਣ ਚੈੱਕ ਕਰ ਕਿ ਜਿਹੜਾ ਵੀ ਮਨੁੱਖ ਆ ਇਸ ਦੇ ਆਉਣ ਤੋਂ ਪਹਿਲਾਂ ਸੋ ਜਾ, ਨਹੀਂ ਤਾਂ ਅੱਜ ਤੂੰ ਸ਼ਿਕਾਰ ਕਰਦੀ ਆ ਤੇ ਅੱਜ ਤੂੰ ਸ਼ਿਕਾਰ ਬਣ ਨਾ ਜਾਵੇਂ। ਉਹ ਬਹੁਤ ਕਾਹਲੀ ਨਾਲ ਚੈੱਕ ਕਰਦੀ ਆ ਤੇ ਬੈੱਡ ਤੇ ਲੇਟ ਜਾਂਦੀ ਆ ਤੇ ਅੱਖਾਂ ਬੰਦ ਕਰਕੇ ਕੰਬਲ ਲੈ ਲੈਂਦੀ ਆ। ਉਹ ਸੋਚਦੀ ਆ ਕਿ ਉਹ ਇਸ ਪਰਿਵਾਰ ਨੂੰ ਕਦੇ ਟੁੱਟਣ ਨਹੀਂ ਦੇਵੇਗੀ, ਉਸ ਲਈ ਚਾਹੇ ਉਸ ਨੂੰ ਕੁਝ ਵੀ ਕਰਨਾ ਪਵੇ। ਕਿੰਨਾ ਪਿਆਰ ਆ ਇਸ ਪਰਿਵਾਰ ਦੇ ਲੋਕਾਂ ਵਿੱਚ। ਅੰਬੀ ਜਦੋਂ ਉਹ ਕਮਰੇ ਵਿੱਚ ਆ ਕੇ ਦੇਖਦਾ ਕਿ ਕੋਈ ਬੈੱਡ ਤੇ ਸੁੱਤਾ ਹੋਇਆ ਤਾਂ ਉਹ ਮਨ ਵਿੱਚ ਕਹਿੰਦਾ ਕਿ ਇਹ ਤਾਂ ਇਹੋ ਜਿਹੀ ਹੈ, ਪਰ ਸ਼ਾਇਦ ਇਸ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਮੈਂ। ਤੇ ਫਿਰ ਖੁਦ ਨੂੰ ਕਹਿੰਦਾ, ਮੈਂ ਕਿਉਂ ਬਰਬਾਦ ਕੀਤੀ, ਨਾ ਕਰ ਦਿੰਦੀ। ਉਹ ਏਦਾਂ ਹੀ ਕਦੇ ਉਸਦੇ ਪੱਖ ਵਿੱਚ ਕਦੇ ਉਸਦੇ ਖਿਲਾਫ ਦਲੀਲਾਂ ਕਰਦਾ ਹੋਇਆ ਅਲਮੀਰਾ ਵਿੱਚੋਂ ਦੂਜਾ ਕੰਬਲ ਕੱਢਦਾ ਤੇ ਬੈੱਡ ਤੇ ਦੂਜੀ ਸਾਈਡ ਸੋ ਜਾਂਦਾ। ਮੀਰ ਦੀ ਜਦੋਂ ਅੱਖ ਖੁੱਲਦੀ ਆ, ਸਵੇਰ ਹੋ ਗਈ ਹੁੰਦੀ ਆ। ਉਹ ਉੱਠਦੀ ਹੈ ਤੇ ਨਹਾ ਕੇ ਪਾਠ ਕਰਕੇ ਜਲਦੀ ਨਾਲ ਕਮਰੇ ਵਿੱਚੋਂ ਬਾਹਰ ਆ ਜਾਂਦੀ ਆ, ਜੋ ਉਹ ਅੰਬੀ ਦੇ ਉੱਠਣ ਤੋਂ ਪਹਿਲਾਂ ਬਾਹਰ ਆ ਜਾਣ। ਮਾਂ ਜਦ ਮੀਰ ਨੂੰ ਦੇਖਦੀ ਆ ਤੇ ਕਹਿੰਦੀ ਆ ਕਿ ਪੁੱਤ ਅੰਬੀ ਉੱਠ ਗਿਆ, ਤਾਂ ਉਹ ਕਹਿੰਦੀ ਆ, ਨਹੀਂ ਮਾਂ, ਹਜੇ ਤਾਂ ਨਹੀਂ। ਤਾਂ ਕਹਿੰਦੀ ਆ, ਪੁੱਤ ਉਠਾ ਦੇ ਉਹਨੂੰ ਵੀ, ਫਿਰ ਗੁਰੂ ਘਰ ਵੀ ਤਾਂ ਜਾਣਾ। ਅੰਬੀ ਦਾ ਇਹ ਨਾਮ ਆ ਉਸ ਮਨੁੱਖ ਦਾ। ਮੀਰ ਆਪਣੇ ਮਨ ਵਿੱਚ ਸੋਚਦੇ ਹੋਏ ਕਮਰੇ ਵੱਲ ਜਾ ਰਹੀ ਹੁੰਦੀ ਆ। ਉਹ ਇਹ ਸੋਚ ਰਹੀ ਹੁੰਦੀ ਆ ਕਿ ਕਿਵੇਂ ਉਠਾਵੇਂਗੀ ਉਸਨੂੰ, ਤੇ ਉਸਦੇ ਕੰਨਾਂ ਵਿੱਚ ਇੱਕ ਆਵਾਜ਼ ਪੈਂਦੀ ਆ ਕਿ ਭਾਬੀ ਜਾਨ ਜਾਓ ਉਠਾਓ, ਇਹ ਹੋਰ ਕਿਸੇ ਦੇ ਨਹੀਂ, ਉਬਾਸੀ ਲੈਂਦੀ ਹੋਈ ਗੁਰਦੀਪ ਦੀ ਆਵਾਜ਼ ਹੁੰਦੀ ਆ।
ਅੰਬੀ ਨੂੰ ਛੱਡ ਕੇ ਬਾਕੀ ਸਾਰੇ ਸ਼ਾਪਿੰਗ ਦੇ ਬਹਾਨੇ ਮੀਰ ਨੂੰ ਮਿਲ ਲਏ ਸੀ ਤੇ ਉਹਨਾਂ ਦੀ ਮਾਂ ਵਾਂਗ ਸਭ ਨੂੰ ਮੀਰ ਬਹੁਤ ਚੰਗੀ ਲੱਗੀ ਸੀ। ਬਸ ਅੰਬੀ ਨੂੰ ਛੱਡ ਕੇ ਉਹ ਹਜੇ ਵੀ ਮੀਰ ਲਈ ਗਲਤ ਫਹਿਮੀ ਰੱਖੀ ਬੈਠਾ ਸੀ। ਗਲਤ ਫਹਿਮੀ ਜਾਂ ਫਿਰ ਸੱਚਾਈ, ਉਹ ਸੱਚ ਝੂਠ ਵਿੱਚ ਉਲਝਿਆ ਹੋਇਆ ਸੀ। ਮੀਰ ਗੁਰਦੀਪ ਨੂੰ ਦੇਖਦੀ ਆ ਤੇ ਉਸਦੇ ਚਿਹਰੇ ਤੇ ਸਮਾਈਲ ਆ ਜਾਂਦੀ ਹੈ ਤੇ ਉਹ ਕਹਿੰਦੀ ਆ, ਗੁਰਦੀਪ ਤੁਸੀਂ ਆ ਜਾਓ ਮੇਰੇ ਨਾਲ ਗੁਰੂ ਘਰ ਪਲੀਜ਼। ਮਾਂ ਨਾਲੇ ਇਹ ਥੱਕੇ ਹੋਣਗੇ, ਫਿਰ ਕੰਮ ਤੇ ਵੀ ਜਾਣਾ ਹੋ, ਇਸ ਲਈ ਮੈਂ ਤੇ ਗੁਰਦੀਪ ਹੀ ਜਾ ਆਉਨੇ ਆ। ਮਾਂ ਜਾਣਦੀ ਹੁੰਦੀ ਆ ਤਾਂ ਹਜੇ ਉਹ ਦੋਨੋਂ ਇੱਕ ਦੂਜੇ ਦੇ ਸਾਥ ਦਾ ਪਸੰਦ ਨਹੀਂ ਕਰਦੇ ਤੇ ਮਾਂ ਕਹਿੰਦੀ ਆ, ਠੀਕ ਆ ਪੁੱਤਰ ਜੀ। ਗੁਰਦੀਪ ਕਹਿੰਦੀ ਆ ਕਿ ਵਾਹ ਭਾਬੀ ਜੀ, ਵੀਰੇ ਦੀ ਇੰਨੀ ਫਿਕਰ। ਜਦੋਂ ਮਾਂ ਤੋਂ ਥੋੜੀ ਦੂਰ ਹੋ ਜਾਂਦੀ ਆ ਤੇ ਗੁਰਦੀਪ ਕਹਿੰਦੀ ਆ ਕਿ ਸਿਰਫ ਵੀਰਾ ਹੀ ਥੱਕਿਆ, ਤੁਸੀਂ ਨਹੀਂ ਥੱਕੇ, ਤੁਸੀਂ ਸੌ ਗਏ ਸੀ ਟਾਈਮ ਨਾਲ। ਮੀਰ ਉਸ ਵੱਲ ਅੱਖਾਂ ਕੱਢਦੀ ਆ ਤੇ ਗੁਰਦੀਪ ਕਹਿੰਦੀ ਆ, ਕਿੰਨੀਆਂ ਰਸਮਾਂ ਹੋਈਆਂ ਤੇ ਨਾਲੇ ਨਵਾਂ ਘਰ ਨਵਾਂ ਕਮਰਾ, ਨੀਂਦ ਆ ਗਈ ਸੀ ਚੰਗੀ ਤਰ੍ਹਾਂ। ਮੀਰ ਕਹਿੰਦੀ ਆ, ਹਾਂਜੀ ਬਹੁਤ ਵਧੀਆ ਨੀਂਦ ਆਈ ਸੀ। ਉਹ ਦੋਨੇ ਗੁਰੂ ਘਰ ਜਾ ਕੇ ਘਰ ਆ ਜਾਂਦੀਆਂ ਨੇ। ਗੁਰਦੀਪ ਉਸ ਨੂੰ ਬਹੁਤ ਸਾਰੀਆਂ ਗੱਲਾਂ ਸੁਣਾਉਂਦੀ ਆ, ਜਿਸ ਕਰਕੇ ਮੀਰ ਦੇ ਚਿਹਰੇ ਮੁਸਕਰਾਹਟ ਜਾਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਮੀਰ ਨੂੰ ਮਾਂ ਕਹਿੰਦੀ ਆ ਕਿ ਪੁੱਤ ਆ ਚਾਹ ਲਈ ਜਾ, ਬੈਠ ਕੇ ਪੀ ਲਓ। ਮੀਰ ਕਹਿੰਦੀ ਆ ਕਿ ਮਾਂ ਮੈਂ ਤੁਹਾਡੇ ਨਾਲ ਹੀ ਪੀਊਂ, ਉਹਨਾਂ ਨੂੰ ਦੇ ਆਉਣੀ ਆ ਜੀ। ਮੀਰ ਇੱਕ ਕੱਪ ਚਾਹ ਲੈ ਕੇ ਅੰਦਰ ਆ ਜਾਂਦੀ ਤੇ ਦੇਖਦੀ ਆ ਕਿ ਬੈੱਡ ਖਾਲੀ ਹੁੰਦਾ, ਕਿਉਂਕਿ ਅੰਬੀ ਮੀਰ ਦੇ ਜਾਣ ਬਾਅਦ ਉੱਠ ਗਿਆ ਸੀ ਤੇ ਮੀਰ ਨੂੰ ਨਾ ਦੇਖ ਕੇ ਕੁਝ ਸਕੂਨ ਮਿਲਿਆ ਸੀ ਉਸਨੂੰ। ਮੀਰ ਟੇਬਲ ਤੇ ਚਾਹ ਰੱਖਦੀ ਆ ਤੇ ਜਲਦੀ ਨਾਲ ਕਮਰੇ ਵਿੱਚੋਂ ਬਾਹਰ ਆ ਜਾਂਦੀ ਆ। ਮੀਰ ਬਾਹਰ ਆਉਂਦੀ ਆ ਤੇ ਮਾਂ ਨਾਲ ਬੈਠ ਕੇ ਚਾਹ ਪੀਣ ਲੱਗ ਜਾਂਦੀ ਆ। ਅੰਬੀ ਨਹਾ ਕੇ ਆਉਂਦਾ ਤਾਂ ਦੇਖਦਾ ਕਿ ਚਾਹ ਪਈ ਹੁੰਦੀ ਆ। ਉਹ ਉਹਦਾ ਹੀ ਟੇਬਲ ਤੋਂ ਚਾਹ ਚੱਕ ਕੇ ਘੁੱਟ ਭਰਦਾ ਤੇ ਕਹਿੰਦਾ ਕਿ ਮਾਂ ਸਭ ਜਾਣਦੀ ਆ। ਫਿਰ ਉਹ ਚਾਹ ਰੱਖ ਕੇ ਤਿਆਰ ਹੋਣ ਲੱਗ ਜਾਂਦਾ ਤੇ ਨਾਲ ਨਾਲ ਚਾਹ ਪੀਂਦਾ। ਥੋੜੀ ਦੇਰ ਬਾਅਦ ਉਹ ਤਿਆਰ ਹੋ ਕੇ ਬਾਹਰ ਆਉਂਦਾ ਤਾਂ ਮਾਂ ਕਹਿੰਦੀ ਆ, ਆਜਾ ਤੇਰੀ ਘਰਵਾਲੀ ਨੇ ਅੱਜ ਪਹਿਲੀ ਰਸੋਈ ਬਣਾਈ ਆ। ਅੰਬੀ ਇੱਕ ਵਾਰ ਮੀਰ ਵੱਲ ਦੇਖਦਾ, ਜਿਹੜੀ ਕਿ ਰਸੋਈ ਵਿੱਚ ਖਾਣਾ ਤਿਆਰ ਕਰਨ ਤੋਂ ਬਾਅਦ ਬਾਹਰ ਲਿਆ ਕੇ ਆ ਰਹੀ ਹੁੰਦੀ ਆ। ਉਸਦਾ ਚਿਹਰਾ ਦੇਖਣ ਲਈ ਹਿੰਮਤ ਨਹੀਂ ਹੁੰਦੀ ਅੰਬੀ ਵਿੱਚ, ਕਿਉਂਕਿ ਉਸ ਨੂੰ ਲੱਗਦਾ ਕਿ ਉਹ ਵੀ ਬਾਕੀਆਂ ਕੁੜੀਆਂ ਵਰਗੀ ਆ, ਪੈਸੇ ਨਾਲ ਪਿਆਰ ਕਰਦੀ ਆ। ਕੱਲ ਉਸ ਮੁੰਡੇ ਨਾਲ ਸੀ ਤੇ ਅੱਜ ਉਸ ਨਾਲ। ਅੰਬੀ ਮੀਰ ਦੇ ਦੇਖਣ ਤੋਂ ਪਹਿਲਾਂ ਮੂੰਹ ਦੂਜੀ ਸਾਈਡ ਕਰ ਲੈਂਦਾ ਤੇ ਮੀਰ ਆ ਕੇ ਖਾਣਾ ਟੇਬਲ ਤੇ ਰੱਖਦੀ ਆ। ਗੁਰਮੇਲ ਤੇ ਅੰਮ੍ਰਿਤਪਾਲ ਆ ਕੇ ਕਹਿੰਦਾ, ਗੁੱਡ ਮਾਰਨਿੰਗ ਭਾਬੀ ਜੀ। ਮੀਰ ਸਮਾਈਲ ਕਰਕੇ ਜਵਾਬ ਦਿੰਦੀ ਆ। ਗੁਰਦੀਪ ਪਹਿਲਾਂ ਹੀ ਉੱਥੇ ਹੁੰਦੀ ਆ। ਮਨਜੀਤ ਆ ਕੇ ਪੈਰੀ ਹੱਥ ਲਾਉਂਦਾ ਤੇ ਮੀਰ ਪਿੱਛੇ ਹਟ ਜਾਂਦੀ ਆ, ਕਿਉਂਕਿ ਉਹ ਡਰ ਜਾਂਦੀ ਆ ਤੇ ਅੰਬੀ ਨੂੰ ਛੱਡ ਕੇ ਬਾਕੀ ਸਾਰੇ ਹੱਸਦੇ ਆ ਤੇ ਮਾਂ ਉਸਦੇ ਮੋਢਿਆਂ ਤੇ ਮਾਰ ਕੇ ਕਹਿੰਦੀ ਆ, ਸਿੱਧਰਿਆ ਡਰਾ ਦਿੱਤੀ ਕੁੜੀ, ਇਹ ਨਵੀਂ ਆ, ਇਹਨੂੰ ਕੀ ਪਤਾ ਕਿਉਂ ਜਾਂ ਤੂੰ। ਤਾਂ ਮਨਜੀਤ ਕਹਿੰਦਾ ਕਿ ਭਾਬੀ ਮੈਂ ਦੱਸਦਾ ਮੈਂ ਕਿਉਂ ਜਾਂ। ਤਾਂ ਉਹ ਕਹਿੰਦਾ ਕਿ ਭਾਬੀ ਜੀ ਮੈਂ ਉਹ ਆ ਜਿਹੜਾ ਤੁਹਾਡੇ ਚਿਹਰੇ ਤੇ ਕਦੇ ਮੁਸਕਰਾਹਟ ਨਹੀਂ ਜਾਣ ਦੇਵਾਂਗਾ। ਮਨਜੀਤ ਹੱਸਦਾ ਹੋਇਆ ਬੈਠ ਜਾਂਦਾ ਤੇ ਮੀਰ ਕਹਿੰਦੀ ਆ ਕਿ ਕੋਈ ਗੱਲ ਨਹੀਂ ਮਾਂ। ਮਾਂ ਆਪਣੀ ਚੇਅਰ ਅੱਗੇ ਕਰਦੀ ਹੋਈ ਕਹਿੰਦੀ ਆ ਕਿ ਮੀਰ ਪੁੱਤ ਤੂੰ ਵੀ ਬੈਠ ਕੇ ਖਾਣਾ ਖਾ ਲਈ ਅੰਬੀ ਦੇ ਨਾਲ। ਗੁਰਦੀਪ ਹੁੰਦਾ ਤੇ ਉਹ ਉੱਠ ਕੇ ਦੂਜੀ ਕੁਰਸੀ ਤੇ ਬੈਠ ਜਾਂਦੀ ਆ ਤੇ ਮੀਰ ਨੂੰ ਅੰਬੀ ਦੇ ਨਾਲ ਵਾਲੀ ਕੁਰਸੀ ਤੇ ਬੈਠਣਾ ਪੈਂਦਾ।